ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਸ਼੍ਰੀ ਰਾਗ ਮਹੱਲਾ ਪਹਿਲਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਸ਼ਬਦ ਹੈ ਜੀ, ਕੋਟਿ ਕੋਟੀ ਮੇਰੀ ਆਰਜਾ ਪਵਨ ਪਿਸਨ ਅਪਿਆਓ, ਚੰਦ ਸੂਰਜ ਦੋਇ ਗੁਫਾ ਨਾ ਦੇਖਾਂ, ਸੁਪਨੇ ਸੌਣ ਨਾ ਥਾਓ, ਵੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾ ਨਾਉ। ਹੁਣ ਤੁਸੀਂ ਦੇਖੋ, ਇਹ ਸ਼ਬਦ ਵਿੱਚ ਗੁਰੂ ਸਾਹਿਬ ਨੇ ਨਾ ਇੰਨੀ ਪਿਆਰੀ, ਮਤਲਬ ਕਿ ਜਿੰਨੀ ਵੀ ਜਿੰਨੀ ਵੀ ਤੁਸੀਂ ਗੁਰਬਾਣੀ ਨੂੰ ਅਸੀਂ ਜਦੋਂ ਧਿਆਨ ਨਾਲ ਪੜਾਂਗੇ ਨਾ, ਵਿਚਾਰਾਂਗੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਦੋਂ ਵੀ ਅਸੀਂ ਗੁਰਬਾਣੀ ਨੂੰ ਪੜ੍ਹੀਏ ਤਾਂ ਉਹਨੂੰ ਵਿਚਾਰੀਏ। ਸਾਡਾ ਅਸੀਂ ਸਿਰਫ ਜਦੋਂ ਗੁਰਬਾਣੀ ਨੂੰ ਪੜ੍ਹਨੇ ਤੱਕ ਰਹਿ ਜਾਂਦੇ ਨਾ ਸੀਮਿਤ, ਤੇ ਫਿਰ ਸਾਨੂੰ ਕੁਝ ਵੀ ਸਮਝ ਨਹੀਂ ਆਉਂਦੀ। ਇਹਦੇ ਵਿੱਚ ਦੇਖੋ, ਗੁਰੂ ਸਾਹਿਬ ਕਹਿ ਰਹੇ ਨੇ ਕਿ ਜੇ ਮੇਰੀ ਉਮਰ ਕਰੋੜਾਂ ਸਾਲ ਵੀ ਹੋ ਜਾਏ ਤੇ ਹਵਾ ਮੇਰਾ ਖਾਜਾ ਹੋਵੇ, ਭਾਵ ਕਿ ਮੈਨੂੰ ਖਾਣ ਵਾਸਤੇ ਵੀ ਕੁਝ ਉਪਰਾਲਾ ਨਾ ਕਰਨਾ ਪਵੇ, ਮੈਂ ਹਵਾ ਹਵਾ ਦੇ ਸਹਾਰੇ ਜੀਵਾਂ, ਹੈ ਨਾ। ਜੇ ਮੇਰੀ ਉਮਰ ਕਰੋੜਾਂ ਸਾਲ ਹੋ ਜਾਵੇ ਤੇ ਮੈਂ ਮੇਰਾ ਹਵਾ ਹੀ ਖਾਜਾ ਤੇ ਖਾਣਾ ਪੀਣਾ ਹੋਏ ਤੇ ਮੈਂ ਹਵਾ ਦੇ ਹੀ ਆਸਰੇ ਜਿਉ ਜੀਵਾਂ, ਹੈ ਨਾ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਚੰਦ ਸੂਰਜ ਦੋਏ ਗੁਫਾ ਨਾ ਦੇਖਾਂ, ਸੁਪਨੇ ਸੌਣ ਨਾ ਥਾਉ। ਕਹਿੰਦੇ ਜੇ ਮੈਂ ਕਿਸੇ ਗੁਫਾ ਵਿੱਚ ਬੈਠ ਕੇ ਚੰਦ ਤੇ ਸੂਰਜ ਦੋਨਾਂ ਨੂੰ ਕਦੇ ਨਾ ਦੇਖਾਂ, ਭਾਵ ਕਿ ਮੈਂ ਸਮਾਧੀ ਲੀਨ ਹੀ ਰਵਾਂ, ਸਮਾਧੀ ਵਿੱਚ ਹੀ ਰਵਾਂ। ਇਹ ਗੁਰੂ ਸਾਹਿਬ ਇਹ ਨਹੀਂ ਕਹਿ ਰਹੇ ਕਿ ਤੁਸੀਂ ਇਹ ਕਰਨਾ ਹੈ, ਇਹਦੇ ਵਿੱਚ ਇਹ ਕਹਿ ਰਹੇ ਨੇ ਕਿ ਤੇਰੇ ਤੇਰੀ ਦਾਤਾਂ ਦੀ, ਤੇਰੀ ਬਖਸ਼ਿਸ਼ ਦੀ, ਤੇਰੀ ਹੋਂਦ ਦੀ ਕੋਈ ਕੀਮਤ ਨਹੀਂ ਪਾ ਸਕਦਾ। ਜਿਹੜਾ ਪਰਮਾਤਮਾ ਹੈ ਨਾ, ਜਿਹੜਾ ਨਿਰੰਕਾਰ ਹੈ, ਜਿਹੜਾ ਗੁਰਬਾਣੀ ਵਿੱਚ ਗੁਰੂ ਸਾਹਿਬ ਸਾਨੂੰ ਦਿੰਦੇ ਨੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਇ। ਹੁਣ ਤੁਸੀਂ ਦੇਖੋ, ਗੁਰੂ ਸਾਹਿਬ ਨੇ ਤੇ ਸਾਫ਼ ਕਹਿ ਦਿੱਤਾ ਕਿ ਕਿ ਤਿਸ ਜੇਵੜ ਅਵਰ ਨਾ ਕੋਇ, ਵੀ ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਤੇ ਪਰ ਲੇਕਿਨ ਅਸੀਂ ਪਤਾ ਕੀ ਕਰ ਰਹੇ ਹਾਂ ਅੱਜ, ਅਸੀਂ ਸਾਡੇ ਸਮਾਜ ਦੀ ਕੀ ਹਾਲਤ ਹੋ ਰਹੀ ਹੈ ਕਿ ਅਸੀਂ ਉਹਦੇ ਵਰਗੇ ਬਹੁਤ ਬਣਾ ਦਿੱਤੇ, ਠੀਕ ਹੈ ਨਾ। ਗੁਰੂ ਸਾਹਿਬ ਤੇ ਕਹਿੰਦੇ ਨੇ ਤੂੰ ਤੁਧ ਜੇਵੜ ਅਵਰ ਨਾ ਕੋਈ, ਹੈ ਨਾ। ਹੋਰ ਵੀ ਅਨੇਕਾਂ ਹੀ ਪੰਕਤੀਆਂ ਅਸੀਂ ਪੜ੍ਹਦੇ ਹਾਂ, ਗੁਣ ਇਹੋ ਹੋਰ ਨਾਹੀ ਕੋਈ, ਤੇ ਉਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਨੇ ਤੇਰੇ ਵਿੱਚ ਇਹੀਓ ਗੁਣ ਹੈ ਕਿ ਤੇਰੇ ਵਰਗਾ ਕੋਈ ਹੈ ਹੀ ਨਹੀਂਗਾ। ਪਰ ਉਹੀਓ ਗੱਲ ਹੈ ਨਾ ਕਿ ਗੁਰੂ ਸਾਹਿਬ ਤੇ ਇਹ ਕਹਿ ਰਹੇ ਨੇ ਕਿ ਪਰਮਾਤਮਾ ਵਰਗਾ, ਨਿਰੰਕਾਰ ਵਰਗਾ, ਅਕਾਲ ਪੁਰਖ ਵਰਗਾ ਕੋਈ ਵੀ ਨਹੀਂ ਹੈ, ਜਿਹੜਾ ਨਿਰਭਉ ਹੈ, ਨਿਰਵੈਰ ਹੈ, ਜਿਹੜਾ ਮਾਇਆ ਤੋਂ ਰਹਿਤ ਹੈ। ਪਰ ਲੇਕਿਨ ਅੱਜ ਅਸੀਂ ਆਪਣੇ ਸਮਾਜ ਦੀ ਹਾਲਤ ਦੇਖਦੇ ਹਾਂ ਤੇ ਸਾਨੂੰ ਤੇ ਉਹਦੇ ਉਹਦੇ ਮਤਲਬ ਕਿ ਉਹਦੇ ਕੰਪੀਟੀਟਰ ਕਿੰਨੇ ਨਜ਼ਰ ਆਉਂਦੇ ਨੇ ਕਿ ਵੀ ਸਾਨੂੰ ਲੱਗਦਾ ਕਿ ਉੱਥੇ ਹੀ ਰੱਬ ਹੈ, ਉਸ ਜਗ੍ਹਾ ਤੇ ਅਸੀਂ ਜਾਂਦੇ ਹਾਂ, ਉਸ ਜਗ੍ਹਾ ਤੇ ਅਸੀਂ ਮਤਲਬ ਕਿ ਕਿਤੇ ਵੀ ਸੰਤ ਬਾਬਾ ਕੋਈ ਵੀ ਜਿੰਨੀਆਂ ਸੰਸਥਾਵਾਂ ਨੇ, ਸਾਨੂੰ ਉੱਥੇ ਹੀ ਰੱਬ ਮਿਲਦਾ। ਪਰ ਗੁਰੂ ਸਾਹਿਬ ਤੇ ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹੇ, ਗੁਰੂ ਸਾਹਿਬ ਕਹਿੰਦੇ ਊਹਾਂ ਤੋਂ ਜਾਈਏ ਜੋ ਈਹਾਂ ਨਾ ਹੋਏ। ਕਹਿੰਦੇ ਉੱਥੇ ਤੇ ਤਾਂ ਜਾ ਜੇ ਇੱਥੇ ਨਾ ਹੋਵੇ। ਭਾਵ ਕਿ ਅਸੀਂ ਸੋਚਦੇ ਹਾਂ ਕਿ ਉਸ ਜਗ੍ਹਾ ਤੇ ਮੈਨੂੰ ਸ਼ਾਂਤੀ ਮਿਲਦੀ ਹੈ, it means ਵੀ ਉੱਥੇ ਹੀ ਸ਼ਾਂਤੀ ਹੈ, ਹੋਰ ਕਿਤੇ ਨਹੀਂ ਸ਼ਾਂਤੀ। ਸ਼ਾਂਤੀ ਦਾ ਮਤਲਬ ਸੀਗਾ ਮੇਰੇ ਮਨ ਦੀ ਅਵਸਥਾਵਾਂ, ਮੇਰੇ ਮਨ ਦਾ ਟਿਕਾਵ, ਮੇਰੇ ਮਨ ਦਾ ਜਦੋਂ ਅਸੀਂ ਭਟਕਣਾ ਤੋਂ ਉਪਰਾਮ ਹੁੰਦੇ ਹਾਂ, ਅਸੀਂ ਭਟਕਣਾ ਤੋਂ ਉੱਤੇ ਉੱਠਦੇ ਹਾਂ, ਜਦੋਂ ਸਾਡੇ ਮਨ ਵਿੱਚ ਸ਼ਾਂਤੀ ਆਉਂਦੀ ਹੈ, ਮਤਲਬ ਕਿ ਸਾਡੇ ਮਨ ਥਿਰ ਹੁੰਦਾ, ਟਿਕਦਾ, ਟਿਕਾਊ ਆਉਂਦਾ ਵਾ ਭਟਕਣਾ ਤੋਂ, ਉਹ ਚੀਜ਼ ਸੀਗੀ। ਪਰ ਲੇਕਿਨ ਅਸੀਂ ਉਹਦੇ ਕੰਪੀਟੀਟਰ ਹੀ ਕਿੰਨੇ ਬਣਾ ਦਿੱਤੇ ਕਿ ਸਾਨੂੰ ਉੱਥੇ ਚੰਗਾ ਲੱਗਦਾ, ਇਸ ਪਾਠ ਵਿੱਚ ਜ਼ਿਆਦਾ ਸ਼ਕਤੀ ਹੈ, ਇਹਦੇ ਵਿੱਚ ਘੱਟ ਸ਼ਕਤੀ ਹੈ। ਗੁਰਬਾਣੀ, ਪੂਰੀ ਗੁਰਬਾਣੀ ਗੁਰੂ ਸਾਹਿਬ ਦਾ ਹੁਕਮ ਹੈ, ਪੂਰੀ ਗੁਰਬਾਣੀ ਗੁਰੂ ਸਾਹਿਬ ਦੀ ਅਸੀਸ ਹੈ, ਪੂਰੀ ਗੁਰਬਾਣੀ ਸਾਨੂੰ ਜੀਵਨ ਦਾ, ਜੀਵਨ ਜਾਚ ਦਾ ਖਜ਼ਾਨਾ, ਜੀਵਨ ਜੀਣਾ ਕਿਵੇਂ ਹੈ, ਇਹ ਖਜ਼ਾਨਾ ਸਾਨੂੰ ਗੁਰੂ ਸਾਹਿਬ ਨੇ ਪੂਰੀ ਗੁਰਬਾਣੀ ਵਿੱਚ ਬਖਸ਼ਿਆ। ਪਰ ਲੇਕਿਨ ਅੱਜ ਅਸੀਂ ਆਪਣੀ ਹਾਲਾਤ ਦੇਖੀਏ ਕਿ ਅਸੀਂ ਕਿੱਥੇ ਖਲੋਤੇ ਹਾਂ। ਇੱਥੇ ਗੁਰੂ ਸਾਹਿਬ ਕਹਿੰਦੇ ਨੇ ਵੀ ਮੈਂ ਚੰਦ ਸੂਰਜ ਦੋਈ ਗੁਫਾ ਨਾ ਦੇਖਾਂ, ਸੁਪਨੇ ਸੌਣ ਨਾ ਥਾਉ। ਕਹਿੰਦੇ ਮੈਂ ਕਿਸੇ ਗੁਫਾ ਵਿੱਚ ਬੈਠ ਕੇ ਚੰਦ ਤੇ ਸੂਰਜ ਦੋਨਾਂ ਨੂੰ ਕਦੇ ਨਾ ਦੇਖਾਂ ਤੇ ਦਿਨ ਰਾਤ ਮੈਂ ਗੁਫਾ ਵਿੱਚ ਸਮਾਧੀ ਲਾ ਕੇ ਬੈਠਾ ਰਵਾਂ। ਤੇ ਫਿਰ ਕਹਿੰਦੇ ਸੁਪਨੇ ਵਿੱਚ ਵੀ ਨਾ ਮੈਂ ਕਦੀ ਸੋਵਾਂ, ਵੀ ਐਡੀ ਲੰਬੀ ਸਮਾਧੀ ਹੋਵੇ ਮੇਰੀ। ਫਿਰ ਅਗਲੀ ਪੰਕਤੀ ਵਿੱਚ ਦੇਖੋ ਕਿੰਨਾ ਕਲੀਅਰ ਕਰ ਦਿੱਤਾ ਹੋਇਆ ਇੱਕੋ ਪੰਕਤੀ ਵਿੱਚ, ਕਹਿੰਦੇ ਵੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਤੇਰੀ ਕੀਮਤ ਕੋਈ, ਗੁਰੂ ਸਾਹਿਬ ਕਹਿੰਦੇ ਨੇ ਮੇਰੀ ਕਿਹੜੀ ਮੱਤ ਹੈ, ਕੀ ਮੱਤ, ਕਿਹੜੀ ਮੱਤ ਹੈ ਕਿ ਮੈਂ ਤੈਨੂੰ ਤੈਨੂੰ ਕਿਸੇ ਨਾਲ ਤੁਲਨਾ ਕਰ ਸਕਦਾ ਕਿ ਤੇਰੇ ਵਰਗਾ ਕੋਈ ਹੋਰ ਹੈ, ਤੇਰੇ ਵਰਗਾ ਕੋਈ ਵੀ ਨਹੀਂ ਹੈ। ਹੁਣ ਤੁਸੀਂ ਦੇਖੋ ਸਾਨੂੰ ਇੱਕ, ਸਾਨੂੰ ਗੁਰੂ ਸਾਹਿਬ ਨੇ ਕਿੰਨਾ ਸੌਖਾ ਦਿੱਤਾ ਹੈ, ਪਰਮਾਤਮਾ ਇੱਕ ਹੈ ਔਰ ਤੇਰੇ ਨਾਲ ਹੈ, ਹੈ ਨਾ। ਖਾਲਕ ਖਲਕ ਖਲਕ ਮੇ ਖਾਲਕ ਪੂਰ ਰਹੋ ਸਭ ਥਾਈ। ਫਿਰ ਸਾਨੂੰ ਦੇਖੋ ਤੁਹਾਡੀਆਂ ਕਿੰਨੀ ਕਿੰਨੀਆਂ ਉਲਝਣੀਆਂ ਉਲਝਣਾਂ ਕਲੀਅਰ ਹੁੰਦੀਆਂ ਨੇ। ਪਰ ਲੇਕਿਨ ਅੱਜ ਸਭ ਤੋਂ ਜ਼ਿਆਦਾ ਸਿੱਖ ਉਲਝਣਾਂ ਵਿੱਚ ਪਿਆ ਹੋਇਆ ਵਾ ਕਿ ਵੀ ਇਹ ਪਾਠ ਕਰਾਂਗਾ ਤੇ ਮੈਨੂੰ ਇਹ ਮਿਲੇਗਾ, ਇਹ ਪਾਠ ਕਰਾਂਗਾ ਤੇ ਵਿੱਦਿਆ ਮਿਲੇਗੀ, ਇਹ ਪਾਠ ਕਰੇਗਾ ਤੇ ਮੇਰਾ ਬਿਜ਼ਨਸ ਚੱਲ ਜਾਏਗਾ, ਇਹ ਪਾਠ ਕਰਾਂਗਾ ਤੇ ਮੈਨੂੰ ਪੋਤਰਾ ਦੋਤਰਾ ਮਿਲ ਜਾਏਗਾ, ਇਹ ਪਾਠ ਕਰਾਂਗਾ ਤੇ ਮੈਨੂੰ ਮਕਾਨ ਮਿਲ ਜਾਏਗਾ, ਇਹ ਪਾਠ ਕਰਾਂਗਾ ਤੇ ਮੇਰਾ ਦੁੱਖ ਰੋਗ ਦੂਰ ਹੋ ਜਾਏਗਾ। ਗੁਰੂ ਸਾਹਿਬ ਤੇ ਕਹਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਸ ਦਿਨ ਤੂੰ ਸੱਚੇ ਦਾ, ਸੱਚੇ ਦੀ ਬਾਣੀ, ਸੱਚੇ ਦੀ ਗੱਲ, ਸੱਚੇ ਦਾ ਉਪਦੇਸ਼ ਸੁਣ ਲੇਗਾ ਨਾ, ਤੇ ਤੇਰਾ ਦੁੱਖ ਰੋਗ ਖਤਮ ਹੋ ਜਾਏਗਾ। It means ਜੇ ਸਾਡੇ ਦੁੱਖ ਰੋਗ ਸੰਤਾਪ ਨਹੀਂ ਨਾ ਉਤਰੇ, ਫਿਰ ਅਸੀਂ ਸੱਚੇ ਦੀ ਸੱਚੀ ਬਾਣੀ ਨੂੰ ਨਹੀਂ ਸੁਣਿਆ। ਅੱਛਾ, ਸੁਖਮਨੀ ਸਾਹਿਬ ਅਸੀਂ ਕਿੰਨਾ ਕਰਦੇ ਹਾਂ? ਸੁਖਮਨੀ ਸਾਹਿਬ ਮਤਲਬ ਕਿ ਹਰ ਬਾਣੀ ਬਹੁਤ ਕਲੀਅਰ ਹੈ ਔਰ ਬਹੁਤ ਸੌਖੀ। ਗੁਰੂ ਸਾਹਿਬ ਨਾ ਲਾਸਟ ਵਾਲੀ ਜਿਹੜੀ ਅਸ਼ਟਪਦੀ ਹੈ ਨਾ, ਉਹ ਮਤਲਬ ਕਿ ਤੁਸੀਂ ਵੀ ਅੱਜ ਘਰ ਪੜ੍ਹ ਕੇ ਦੇਖਿਓ ਸਾਰੇ ਵੀਰ ਭੈਣ, ਉਹਦੇ ਵਿੱਚ ਲਾਸਟ ਵਾਲੀ ਪੰਕਤੀ ਵਿੱਚ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਉੱਥੇ ਅਸ਼ਟਪਦੀ ਸਟਾਰਟਿੰਗ ਵਿੱਚ ਕਹਿੰਦੇ ਨੇ ਪੂਰੇ ਗੁਰ ਕਾ ਸੁਣ ਉਪਦੇਸ਼। ਔਖੀ ਕੀ ਹੈ? ਦੇਖੋ ਕਿੰਨਾ ਸੁੱਖ ਹੈ, ਕਿਹੜੀ ਚੀਜ਼ ਹੈ ਇਹਦੇ ਵਿੱਚ ਜਿਹੜੀ ਸਾਨੂੰ ਨਹੀਂ ਸਮਝ ਆਉਂਦੀ? ਪੂਰਾ ਵਾ ਜਿਹੜਾ, ਅਧੂਰਾ ਨਹੀਂ ਹੈ। ਅਸੀਂ ਸਾਰੇ ਅਧੂਰੇ ਆ, ਜਿਨ੍ਹਾਂ ਨੂੰ ਅਸੀਂ ਸੰਤ ਬਾਬਾ ਬ੍ਰਹਮ ਗਿਆਨੀ ਕਹਿੰਦੇ ਆ ਨਾ, ਉਹ ਵੀ ਅਧੂਰੇ ਆ, ਉਹ ਵੀ ਸਾਡੇ ਦੀ ਤਰ੍ਹਾਂ ਹੀ ਪੰਜ ਤੱਤਾਂ ਦੇ ਬਣੇ ਆ, ਉਹਨਾਂ ਵਿੱਚ ਵੀ ਵਿਕਾਰ ਹੁੰਦੇ ਨੇ। ਅਸੀਂ ਆਪਣੇ ਵੱਡੇ ਘਰ ਬਣਾ ਲਏ, ਵੱਡੇ ਬਿਜ਼ਨਸ ਬਣਾ ਲਏ, ਉਹਨਾਂ ਨੇ ਆਪਣੇ ਕੀ ਕਹਿੰਦੇ ਆ ਜਿੱਥੇ ਰਹਿੰਦੇ ਨੇ ਡੇਰੇ ਡੂਰੇ, ਉਹ ਉਹਨਾਂ ਨੇ ਉਹ ਵੱਡੇ ਬਣਾ ਲਏ, ਉਹ ਆਲੀਸ਼ਾਨ ਬਣਾ ਲਏ, ਉਹਨਾਂ 'ਚ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਹੈਗਾ। ਅਸੀਂ ਅੱਛਾ ਫਿਰ ਅਸੀਂ ਤੁਸੀਂ ਆਪਣੀ ਮਿਹਨਤ ਨਾਲ ਬਣਾਇਆ ਹੈ ਨਾ, ਇੰਨੀ ਸਟਰਗਲ ਕਰਦੇ ਹਾਂ ਅਸੀਂ, ਸਾਡੇ ਮੇਲ ਮੇਲ ਪਰਸਨ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਮਾਈ ਕਰਦੇ ਨੇ। ਉਹਨਾਂ ਦੇ ਡੇਰੇ ਤੁਸੀਂ ਦੇਖੋ, ਉਹਨਾਂ ਦੇ ਜਿਹੜੇ ਸ਼ਰਧਾਵਾਨ ਮਤਲਬ ਕਿ ਜਿਹੜੇ ਸਿੱਖ ਹੁੰਦੇ ਨੇ, ਉਹਨਾਂ ਦੇ ਡੇਰੇ, ਉਹਨਾਂ ਦੇ ਵੱਡੇ ਵੱਡੇ ਫੋਨ, ਉਹਨਾਂ ਦੇ ਵੱਡੀਆਂ ਵੱਡੀਆਂ ਗੱਡੀਆਂ, ਉਹਨਾਂ ਦਾ ਸਾਰਾ ਕੁਛ ਮਤਲਬ ਕਿ ਉਹ ਮਤਲਬ ਕਿ ਸਾਰਾ ਉਹਨਾਂ ਨੂੰ ਪ੍ਰੋਵਾਈਡ ਕਰਦੇ ਨੇ। ਹੁਣ ਤੁਸੀਂ ਦੇਖੋ, ਇੱਕ ਮਿਹਨਤ ਕਰਕੇ ਬਣਾਉਂਦਾ, ਉਹਨੂੰ ਪਤਾ ਹੁੰਦਾ ਕਿ ਮੈਂ ਕਿਵੇਂ ਮਿਹਨਤ ਮਿਹਨਤ ਕਰਕੇ ਬਣਾਉਣਾ ਵਾ, ਇੱਕ ਨੂੰ ਮੁਫਤ 'ਚ ਮਿਲ ਜਾਣਾ, ਠੀਕ ਹੈ। ਹੁਣ ਆਈਏ ਆਪਣੀ ਗੱਲ ਤੇ, ਪੂਰੇ ਗੁਰ ਕਾ ਸੁਨ ਉਪਦੇਸ਼। ਕੀ ਕਰਨਾ ਜੀ? ਪੂਰੇ ਗੁਰੂ ਦਾ ਸੁਣ ਉਪਦੇਸ਼ ਸੁਣਨਾ ਵਾ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਪਾਰ ਬ੍ਰਹਮ ਨਿਕਟ ਕਰ ਪੇਖ, ਉਸ ਪਰਮਾਤਮਾ ਨੂੰ ਨਿਕਟ ਆਪਣੇ ਅੰਦਰ, ਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ। ਗੁਰੂ ਸਾਹਿਬ ਕਹਿੰਦੇ ਨੇ ਉਹ ਦੇਖ ਵੀ ਰਿਹਾ, ਤੈਨੂੰ ਪਰਖ ਵੀ ਰਿਹਾ ਔਰ ਤੇਰੇ ਅੰਦਰ ਹੀ ਬੈਠਾ। ਪੇਖਤ ਸੁਣਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ, ਕਿਉਂਕਿ ਜਿਹੜੀ ਮੈਂ ਨਾ ਉਹ ਮੂਰਖ ਹੀ ਹੈ, ਜਿਹਦੇ ਵਿੱਚ ਵੀ ਸਾਡੇ ਵਿੱਚ ਮੈਂ ਬਹੁਤ ਹੁੰਦੀ ਨਾ, ਜਿਹੜੀ ਮੈਂ ਵਾਲੇ ਕੰਮ ਹੁੰਦੇ ਨਾ ਸਾਰੇ ਮੂਰਖਾਂ ਨਾਲ ਭਰੇ ਹੁੰਦੇ ਨੇ ਜਿੰਨੇ ਵੀ ਅਸੀਂ ਕਰਦੇ ਹਾਂ। ਜਦੋਂ ਸਾਡੇ ਅੰਦਰ ਉਹ ਹੁੰਦਾ ਪ੍ਰਮਾਤਮਾ, ਅਬ ਤੂੰ ਹੀ ਮੈਂ ਨਾਹੀ, ਜਦੋਂ ਉਹ ਹੁੰਦਾ ਸਾਰੇ ਕੰਮ ਰਾਸ ਹੁੰਦੇ ਨੇ ਉਦੋਂ। ਉਹਦੇ ਵਿੱਚ ਪੰਕਤੀ ਵਿੱਚ, ਅਗਲੀ ਪੰਕਤੀ ਵਿੱਚ ਪਤਾ ਗੁਰੂ ਸਾਹਿਬ ਕਹਿੰਦੇ ਨੇ ਪੂਰੇ ਗੁਰ ਕਾ ਸੁਨੋ ਉਪਦੇਸ਼, ਸੁਣਨਾ ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਤ। ਹੁਣ ਕਿੱਥੇ ਜਾਣੇ ਦੀ ਲੋੜ ਹੈ ਦੱਸੋ? ਕਿਹੜੇ ਖਾਸ ਡੇਰੇ ਬਾਬੇ ਕਿਸੇ ਕੋਲੋਂ ਜਾਣੇ ਦੇ? ਤੁਸੀਂ ਘਰ ਦੇ ਬੈੱਡ, ਸੋਫਾ, ਰਸੋਈ, ਕਿਚਨ, ਬਾਥਰੂਮ, ਵਿਹੜਾ, ਜਿੱਥੇ ਮਰਜ਼ੀ ਬੈਠ ਕੇ ਇਹ ਪੰਕਤੀਆਂ ਨੂੰ ਤੁਸੀਂ ਆਪਣੇ ਮਨ ਵਿੱਚ ਵਿਚਾਰ ਸਕਦੇ ਹੋ। ਮੈਂ ਪੂਰੇ ਗੁਰੂ ਦਾ ਉਪਦੇਸ਼ ਸੁਣਿਆ, ਮੈਂ ਉਸ ਪਰਮਾਤਮਾ ਨੂੰ ਨਿਕਟ ਮੰਨਿਆ, ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰੋ ਗੋਬਿੰਦ। ਮੈਂ ਜੇ ਸਵਾਸ ਸਵਾਸ ਉਹਨੂੰ ਧਿਆਨੇ ਦਾ ਮਤਲਬ ਹੈ ਵੀ ਮੇਰੇ ਅੰਦਰ ਕੋਈ ਵਿਕਾਰ ਤਾਂ ਨਹੀਂ ਰਿਹਾ, ਮੈਂ ਕਿਸੇ ਨਾਲ ਜ਼ਿਆਦਤੀ ਤੇ ਨਹੀਂ ਕੀਤੀ, ਮੇਰ ਤੇ ਤੇ ਨਹੀਂ ਕੀਤੀ ਹੈਗੀ, ਕਿਸੇ ਦੇ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ ਹੈਗਾ, ਔਰ ਉਸਦੇ ਗੁਣਾਂ ਨੂੰ ਜੀਣਾ, ਸਾਸ ਸਾਸ ਸਿਮਰੋ ਗੋਬਿੰਦ। ਫਿਰ ਕੀ ਕਹਿੰਦੇ ਨੇ, ਕੀ ਹੋਏਗਾ? ਮਨ ਅੰਤਰ ਕੀ ਉਤਰੇ ਚਿੰਤ। ਅਠਾਨਵੇਂ ਪਰਸੈਂਟ ਨਾ ਗੁਰੂ ਸਾਹਿਬ ਨੇ ਮਨ ਨੂੰ ਚੇਂਜ ਕਰਨੇ ਦੀ ਗੱਲ ਕੀਤੀ ਹੈ, ਔਰ ਮਨ ਸਿਰਫ ਤੇ ਸਿਰਫ ਚੇਂਜ ਹੋਏਗਾ ਸਾਡਾ ਗੁਰਬਾਣੀ ਦੇ ਅਨੁਸਾਰ। ਕੋਈ ਦੁਨੀਆ ਦੀ ਐਸੀ ਹਸਤੀ ਨਹੀਂ ਹੈ ਕਿ ਜਿਹੜੀ ਕਿਸੇ ਹੋਰ ਚੀਜ਼ ਨਾਲ ਸਾਡਾ ਕਿਸੇ ਦਾ ਵੀ ਮਨੁੱਖ, ਪੂਰੀ ਮਨੁੱਖਤਾ ਦਾ ਮਨ ਚੇਂਜ ਹੋ ਜਾਏ। ਮਨ ਚੇਂਜ ਹੋਏਗਾ ਸੱਚ ਨਾਲ। ਸੱਚ ਇੱਕੋ ਹੀ ਹੈ, ਉਹ ਸਾਰਿਆਂ ਦੇ ਕੋਲੋਂ ਹੈ। ਅਸੀਂ ਐ ਸੋਚਦੇ ਨਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਨਹੀਂ, ਸਾਰਿਆਂ ਦਾ ਧਰਮ ਇੱਕੋ ਹੀ ਹੈ, ਸੱਚ। ਸੱਚ ਸੱਚ ਧਰਮ ਦ੍ਰਿੜੇ ਸੱਚ, ਸੱਚ ਧਰਮ ਦ੍ਰਿੜੇ ਸਭ ਸਭ ਕੋਈ। ਸ਼ਾਇਦ ਮੈਂ ਪੰਕਤੀ ਥੋੜ੍ਹੀ ਜਿਹੀ ਹੋ ਗਈ ਆ, ਵਿਸਰ ਗਈ ਹੈ। ਤੇ ਸੋ ਗੱਲ ਹੈ ਕਿ ਸੱਚ ਹੀ ਧਰਮ ਹੈ, ਉਹ ਸਾਰਿਆਂ ਦਾ ਸਾਰਿਆਂ ਵਾਸਤੇ ਇਕੁਅਲ ਹੈ। ਸੋ ਗੱਲ ਹੈ ਕਿ ਆਈਏ ਆਪਣੀ ਪੰਕਤੀ ਤੇ। ਗੁਰੂ ਸਾਹਿਬ ਅਗਲੀ ਪੰਕਤੀ ਤੇ ਕਹਿੰਦੇ ਨੇ, ਵੀ ਤੇਰੀ ਕੀਮਤ ਨਾ ਪਵੇ ਹਉ ਕੇਵਡ ਆਖਾਂ ਨਾਉ। ਤਾਂ ਤਾਂ ਵੀ ਹੇ ਪ੍ਰਭੂ, ਇਤਨੀਆਂ ਲੰਬੀਆਂ ਸਮਾਧੀਆਂ ਲਾ ਕੇ ਵੀ ਮੈਥੋਂ ਤੇਰੇ ਨਾਮ ਦਾ ਮੁੱਲ ਨਹੀਂ ਪੈ ਸਕਦਾ। ਤੇਰੇ ਬਰਾਬਰ ਦਾ ਮੈਂ ਕੋਈ ਹੋਰ ਲੱਭ ਹੀ ਨਹੀਂ ਸਕਿਆ, ਨਾ ਹੀ ਤੇਰੇ ਬਰਾਬਰ ਦਾ ਕੋਈ ਹੋਰ ਹੋ ਸਕਦਾ ਹੈ। ਭਾਵ ਕਿ ਦੇਖੋ, ਤੁਸੀਂ ਦੇਖੋ, ਅਸੀਂ ਨਾ ਸਮਾਜ ਵਿੱਚ ਰਹਿੰਦੇ ਹਾਂ, ਅਸੀਂ ਇੱਕ ਦੂਸਰੇ ਨੂੰ ਮਤਲਬ ਕਿ ਇੱਕ ਕੰਪੀਟੀਸ਼ਨ ਦੀ ਰੇਸ ਵਿੱਚ ਹੁੰਦੇ ਹਾਂ। ਉਹ ਪਰਮਾਤਮਾ ਹੈ, ਪਰਮਾਤਮਾ ਇੱਕ ਹੈ, ਉਹਦਾ ਕੋਈ ਕੰਪੀਟੀਟਰ ਹੈ ਨਹੀਂਗਾ। ਹੁਣ ਤੁਸੀਂ ਦੇਖੋ, ਸਾਨੂੰ ਕਿੰਨਾ ਬੇਵਕੂਫ ਬਣਾਇਆ ਜਾ ਰਿਹਾ ਸਮਾਜ ਵਿੱਚ। ਸਾਡੇ ਗੁਰਦੁਆਰਿਆਂ ਦੀ ਮਤਲਬ ਕਿ ਸਟੇਜਾਂ ਤੇ ਖਲੋ ਕੇ ਵੀ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਕਿ ਵੀ ਇਹਦੇ ਨਾਲ ਇਹ ਹੋਏਗਾ, ਇਹਦੇ ਨਾਲ ਉਹ ਹੋਏਗਾ, ਇਹਦੇ ਨਾਲ ਇਸ ਤਰ੍ਹਾਂ ਹੋਏਗਾ। ਬਲਕਿ ਉਹ ਪਤਾ ਕੀ ਹੈ, ਸਾਨੂੰ ਅਸੀਂ ਕਿਉਂ ਗੁੰਮਰਾਹ ਹੋ ਰਹੇ ਹਾਂ? ਕਿਉਂਕਿ ਅਸੀਂ ਗੁਰਬਾਣੀ ਨੂੰ ਆਪ ਪੜ੍ਹਿਆ ਨਹੀਂ। ਬਸ ਜਿਸ ਦਿਨ ਅਸੀਂ ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਾਂਗੇ ਨਾ, ਵਿਚਾਰਨਾ ਸ਼ੁਰੂ ਕਰ ਦਾਂਗੇ ਨਾ, ਫਿਰ ਸਾਨੂੰ ਤੁਸੀਂ ਇੰਨੇ ਕੁ ਅਵੇਅਰ, ਗੁਰੂ ਸਾਹਿਬ ਨੇ ਨਾ ਸਾਨੂੰ ਸਾਰਿਆਂ ਨੂੰ ਬੜਾ ਸੁਚੇਤ ਤੇ ਅਵੇਅਰ ਕੀਤਾ ਵਾ ਕਿ ਤੈਨੂੰ ਕੋਈ ਬੇਵਕੂਫ ਨਾ ਬਣਾ ਸਕੇ। ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਵੀ ਇਹ ਸਾਰਾ ਕੁਝ ਸੀਗਾ, ਪਰ ਲੇਕਿਨ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੇ ਲੋਕੀ ਸੁਣ ਸੁਣਦੇ ਵੀ ਸੀਗੇ ਗੱਲ ਤੇ ਉਹਨੂੰ ਫੋਲੋ ਵੀ ਕਰਦੇ ਸੀ ਵੀ ਤੁਸੀਂ ਵਾਕਈ ਹੀ ਇਹ ਗੱਲ ਸਹੀ ਕਹਿ ਰਹੇ ਹੋ। ਪਰ ਲੇਕਿਨ ਅੱਜ ਦਾ ਟਾਈਮ ਪਤਾ ਕੀ ਹੈ? ਅੱਜ ਦਾ ਟਾਈਮ ਇਹ ਆ ਚੁੱਕਿਆ ਕਿ ਜੇ ਤੁਸੀਂ ਕਿਸੇ ਨੂੰ ਸੱਚ ਵੀ ਦੱਸਦੇ ਹੋ ਨਾ ਕਿ ਵੀ ਇਹ ਗੁਰਮਤਿ ਦੇ ਅਨੁਸਾਰ ਨਹੀਂ ਹੈ, ਇਹ ਗੁਰੂ ਮੇਰੀ ਇਹ ਜਿਸ ਗੁਰੂ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਸਾਹਿਬ ਕਹਿ ਰਹੇ ਹੋ ਨਾ, ਉਹ ਇਸ ਦੀ ਇਜਾਜ਼ਤ ਨਹੀਂ ਦਿੰਦਾ। ਪਰ ਲੇਕਿਨ ਅੱਜ ਸਾਡੀ ਲਿਸਨਿੰਗ ਇੰਨੀ ਕੁ ਖਰਾਬ ਹੋ ਚੁੱਕੀ ਹੈ, ਅਸੀਂ ਕਿਸੇ ਕੋਲੋਂ ਕੁਝ ਸੁਣਨਾ ਚਾਹੁੰਦੇ ਹੀ ਨਹੀਂ ਗੇ। ਪਰ ਗੁਰੂ ਸਾਹਿਬ ਨੇ ਨਾ ਸਾਨੂੰ ਚਾਰ ਪੌੜੀਆਂ ਸੁਣਨੇ ਤੇ ਲਗਾਤੀਆਂ। ਸੁਣਿਆ ਸਿੱਧ ਪੀਰ ਸੁਰਨਾਥ, ਫਿਰ ਗੁਰੂ ਗੁਰੂ ਸਾਹਿਬ ਸੁਣਿਆ ਸਤ ਸੰਤੋਖ ਗਿਆਨ। ਇੱਕੋ ਪੰਕਤੀ ਵਿੱਚ ਦੇਖੋ, ਤੇਰੇ ਸੱਤ ਆ ਜਾਏਗਾ, ਸੰਤੋਖ ਆ ਜਾਏਗਾ, ਗਿਆਨ ਆ ਜਾਏਗਾ। ਪਰ ਲੇਕਿਨ ਸਾਡੀ ਲਿਸਨਿੰਗ ਹੀ ਇੰਨੀ ਖਰਾਬ ਹੋ ਚੁੱਕੀ ਹੈ, ਅਸੀਂ ਕਿਸੇ ਦੀ ਗੱਲ ਸੁਣਨਾ ਹੀ ਨਹੀਂ ਚਾਹੁੰਦੇ। ਮੈਂ ਸੋਚਦੀ ਹੁੰਦੀ ਜੇ ਅਸੀਂ ਗੁਰੂ ਦੀ ਨਹੀਂ ਗੱਲ ਸੁਣਨੀ, ਗੁਰੂ ਸਾਹਿਬ ਦੀ ਨਹੀਂ ਗੱਲ ਸੁਣਨਾ ਸੁਣ ਕੇ ਰਾਜੀ, ਤੇ ਬੰਦੇ ਦੀ ਗੱਲ ਤੇ ਅਸੀਂ ਸੁਣਨੇ ਤਾਂ ਬਹੁਤ ਦੂਰ ਦੀ ਗੱਲ ਹੈ, ਜੇ ਸਾਨੂੰ ਕੋਈ ਚੰਗੀ ਗੱਲ ਦੱਸਦਾ ਹੋਵੇ। ਇੱਥੇ ਵੀ ਕਹਿ ਰਹੇ ਨੇ ਕਿ ਮੈਂ ਕਿਸੇ ਹੋਰ ਨੂੰ ਤੇਰੇ ਬਰਾਬਰ ਦਾ ਨਹੀਂ ਸਮਝਦਾ। ਮੈਂ ਮੈਂ ਤੇਰੀ ਕਿਤਨੀ ਕੁ ਵਡਿਆਈ ਦੱਸਾਂ, ਮੈਂ ਤੇਰੀ ਵਡਿਆਈ ਦੱਸਣ ਜੋਗਾ ਨਹੀਂ ਹੈ ਨਹੀਂ ਹਾਂ। ਦੇਖੋ, ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ ਕਿ ਤੇਰੀ ਵਡਿਆਈ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਗੁਰੂ ਸਾਹਿਬ ਕਹਿੰਦੇ ਨੇ, ਅਸੀਂ ਰਹਿਰਾਸ ਸਾਹਿਬ ਕਰਦੇ ਨਾ, ਉਹਦੀ ਪੰਕਤੀ ਹੈ। ਗੁਰੂ ਸਾਹਿਬ ਕਹਿੰਦੇ ਸਾਰੀ ਸ੍ਰਿਸ਼ਟੀ ਵੀ ਜੇ ਤੈਨੂੰ ਮਿਲ ਕੇ ਤੇਰੇ ਗੁਣਗਾਨ ਕਰਨ ਲੱਗ ਜਾਏ ਨਾ, ਸਾਡੇ ਕਹਿਣੇ ਨਾਲ ਤੂੰ ਵੱਡਾ ਨਹੀਂ ਹੋ ਜਾਣਾ ਤੇ ਸਾਡੇ ਕਹਿਣੇ ਨਾਲ ਤੂੰ ਛੋਟਾ ਨਹੀਂ ਹੋਣਾ। ਫਿਰ ਅਸੀਂ ਕਰੀਏ ਕੀ? ਕਰਨਾ ਸਿਰਫ ਇਹ ਵੈ ਕਿ ਜਿਹੜੀ ਪੂਰੀ ਗੁਰਬਾਣੀ ਸ੍ਰੀ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੈ ਨਾ, ਇਹ ਸੱਚ ਦਾ ਗਿਆਨ ਹੈ ਔਰ ਸਾਡਿਆਂ ਦੇ ਸਾਰਿਆਂ ਦੇ ਅੰਦਰ ਹੈ, ਵਿਵੇਕ ਬੁੱਧ ਵੀ ਹੈ, ਸੱਚ ਦਾ ਗਿਆਨ ਵੀ ਹੈ। ਪਰ ਲੇਕਿਨ ਉਹ ਸਾਨੂੰ ਕੀ ਕੀ ਕਦੋਂ ਮਿਲੇਗਾ? ਉਹ ਸਾਨੂੰ ਆਪਣੇ ਉੱਤੇ ਮਿਹਨਤ ਕਰਨੀ ਪਏਗੀ। ਜਦੋਂ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ, ਉਹਦੇ ਅਨੁਸਾਰ ਹੀ ਜੀਵਨ ਜੀਣਾ ਸ਼ੁਰੂ ਕਰਾਂਗੇ। ਅੱਜ ਸਾਨੂੰ ਕਿਹਾ ਜਾਂਦਾ ਨਾ ਵੀ ਅੱਖਾਂ ਬੰਦ ਕਰ ਲਓ, ਸਮਾਧੀਆਂ ਲਾ ਲਓ, ਇਹ ਕਰ ਲਓ, ਉਹ ਕਰ ਲਓ, ਤੇ ਗੁਰੂ ਸਾਹਿਬ ਨੇ ਕਿੰਨੀ ਡਿਟੇਲ ਵਿੱਚ ਕਹਿ ਦਿੱਤਾ ਕਿ ਵੀ ਮੈਂ ਚੰਦ ਸੂਰਜ ਵੀ ਨਾ ਦੇਖਾਂ, ਹਵਾ ਮੇਰਾ ਖਾਜਾ ਹੋਵੇ, ਮੈਂ ਕੋਈ ਬਾਹਰ ਦੇ ਆਰ ਪਾਰ ਵੀ ਨਾ ਕਰਾਂ, ਮੈਂ ਸਿਰਫ ਤੇ ਸਿਰਫ ਤੇਰੀ ਭਗਤੀ ਕਰਾਂ, ਤੈਨੂੰ ਇੱਕ ਇੱਕ ਮਤਲਬ ਕਿ ਸਮਾਧੀ ਲਗਾ ਕੇ ਇੱਕ ਇੱਕ ਰਸ ਤੈਨੂੰ ਜਪਦਾ ਰਵਾਂ, ਪਰ ਗੁਰੂ ਸਾਹਿਬ ਕਹਿੰਦੇ ਤਾਂ ਵੀ ਤੇਰੀ ਕੀਮਤ ਨਹੀਂ ਪਾ ਸਕਦੇ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਮਾਧੀਆਂ ਲਾਣੀਆਂ। ਗੁਰੂ ਸਾਹਿਬ ਨੇ ਇਹ ਕਿਹਾ ਵੀ ਜੇ ਇੰਨਾ ਕੁਝ ਕਰਨੇ ਦੇ ਬਾਵਜੂਦ ਵੀ ਤੇਰਾ ਅਸੀਂ ਉਰਲਾ ਤੇ ਪਾਰਲਾ ਬੰਨਾ ਨਹੀਂ ਲੱਭ ਸਕਦੇ, ਫਿਰ ਕੀ ਕਰੀਏ? ਫਿਰ ਇਹੀਓ ਕਰੀਏ ਕਿ ਜੋ ਸਾਨੂੰ ਗੁਰਬਾਣੀ 'ਚ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਨਾ, ਉਹ ਸਾਰਾ ਹੀ ਨਾ ਮੰਗਲਾਚਰਨ ਵਿੱਚ ਹੈ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਜੇ ਸਾਨੂੰ ਉਹੀਓ ਸਮਝ ਆ ਜਾਏਗੀ ਨਾ, ਤੇ ਸਾਡੇ ਜੀਵਨ ਵਿੱਚ ਆਪਣੇ ਆਪ ਹੀ ਚੇਂਜਿੰਗ ਆਉਣੀਆਂ ਸ਼ੁਰੂ ਕਰ ਦੇਣਗੇ, ਕਿਉਂਕਿ ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ ਨਾ, ਇੱਕ ਦਾ ਪਸਾਰਾ ਸਾਰੀ ਜਗ੍ਹਾ ਤੇ ਹੈ। ਜਦੋਂ ਸਾਨੂੰ ਸਾਰੀ ਜਗ੍ਹਾ ਤੇ ਉਹਦਾ ਪਸਾਰਾ ਨਜ਼ਰ ਆਉਂਦਾ, ਫਿਰ ਅਸੀਂ ਕਿੰਨੀਆਂ ਚੀਜ਼ਾਂ ਗਲਤ ਚੀਜ਼ਾਂ ਤੋਂ ਮਤਲਬ ਕਿ ਦੂਰ ਹੋਵਾਂਗੇ, ਹਨਾ। ਉਹਨੂੰ ਮਤਲਬ ਕਿ ਆਪਣੇ ਨਾਲ ਜਦੋਂ ਤੁਸੀਂ ਹਮੇਸ਼ਾ ਅਸੀਂ ਸਾਰੇ ਉਹ ਪਰਮਾਤਮਾ ਨੂੰ ਨਾਲ ਸਮਝਾਂਗੇ ਤੇ ਅਸੀਂ ਗਲਤ ਚੀਜ਼ਾਂ ਤੋਂ ਮਤਲਬ ਕਿ ਦੂਰ ਹੁੰਦੇ ਜਾਵਾਂਗੇ ਹੌਲੀ ਹੌਲੀ। ਸੋ ਗੁਰਬਾਣੀ ਪੜ੍ਹਦਿਆਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਅਸੀਂ ਪ੍ਰਚਾਰਕ ਨਹੀਂ ਹਾਂ, ਅਸੀਂ ਘਰ ਹੀ ਥੋੜ੍ਹੀ ਜਿਹੀ ਕੋਸ਼ਿਸ਼ ਕਰਦੇ ਹਾਂ ਗੁਰਬਾਣੀ ਨੂੰ ਮਤਲਬ ਕਿ ਵਿਚਾਰਨੇ ਦੀ। ਦਿਲ ਕਰਦਾ ਕਿ ਚਲੋ ਆਪਣੇ ਭੈਣ ਭਰਾਵਾਂ ਨਾਲ ਸ਼ੇਅਰਿੰਗ ਕੀਤੀ ਜਾਏ। ਸੋ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦਿਆਂ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਬਸ ਇੱਕੋ ਹੀ ਬੇਨਤੀ ਹੈ ਕਿ ਅਸੀਂ ਸਾਰੇ ਹੀ, ਇੰਨੀ ਪਿਆਰੀ ਗੁਰਬਾਣੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਇਹ ਸਿਰਫ ਤੇ ਸਿਰਫ ਫਾਇਦਾ ਹੀ ਫਾਇਦਾ ਦੇ ਸਕਦੀ ਹੈ, ਸਾਡੇ ਜੀਵਨ ਨੂੰ ਖੂਬਸੂਰਤ, ਸਹਿਜ ਵਾਲਾ, ਸਕੂਨ ਵਾਲਾ, ਸ਼ਾਂਤੀ ਵਾਲਾ, ਖੇੜੇ ਵਾਲਾ, ਵਿਕਾਸ ਵਾਲਾ ਬਣਾ ਬਣਾਉਣੇ ਨੂੰ ਮਤਲਬ ਕਿ ਗੁਰੂ ਸਾਹਿਬ ਨੇ ਇੰਨੀ ਮਿਹਨਤ ਕੀਤੀ ਹੈ, ਇੰਨੀ ਮਤਲਬ ਕਿ ਇੰਨੀਆਂ ਔਖਾਈਆਂ ਝੱਲੀਆਂ, ਇੰਨਾ ਸਭ ਕੁਛ ਹੋਇਆ। ਹੁਣ ਵੀ ਤੁਸੀਂ ਦੇਖ ਲਓ, ਸਿਰਫ ਤੇ ਸਿਰਫ ਇੱਕ ਸੱਚ ਤੇ ਹੀ ਹਮਲੇ ਹੁੰਦੇ ਨੇ, ਪਰ ਜਦੋਂ ਅਸੀਂ ਇਹਨੂੰ ਪੜ੍ਹਨਾ ਸ਼ੁਰੂ ਕਰ ਦਾਂਗੇ, ਘੱਟੋ ਘੱਟ ਅਸੀਂ ਆਪਣੀ ਫੈਮਿਲੀ ਨੂੰ, ਆਪਣੇ ਆਰ ਮਤਲਬ ਕਿ ਆਸ ਪੜੋਸ ਨੂੰ, ਆਪਣੇ ਨੇਬਰਸ ਨੂੰ, ਆਪਣੇ ਆਪਣੀ ਫੈਮਿਲੀ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਆਪ ਨੂੰ, ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਆਪ ਨੂੰ ਘੜਨਾ ਸ਼ੁਰੂ ਕਰਾਂਗੇ ਗੁਰਬਾਣੀ ਦੇ ਅਨੁਸਾਰ। ਤੇ ਸੋ ਗੱਲ ਹੈ ਕਿ ਗੁਰਬਾਣੀ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਤੇ ਗੁਰੂ ਸਾਹਿਬ ਬਖਸ਼ਣਯੋਗ ਨੇ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।